ਕਾਰ ਅਤੇ ਮੋਟਰਸਾਈਕਲ ਦੀ ਆਹਮੋ ਸਾਹਮਣੇ ਹੋਈ ਟੱਕਰ ਦੇ ਨਾਲ 22 ਸਾਲ ਦੀ ਇੱਕ ਲੜਕੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਮਾਮਲਾ ਮੋਗਾ ਅੰਮ੍ਰਿਤਸਰ ਰੋਡ ਦਾ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਕਾਰ ਦੀ ਮੋਟਰਸਾਈਕਲ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਦੇ ਵਿੱਚ ਇਹ ਭਾਣਾ ਵਾਪਰਿਆ, ਜਦਕਿ ਲੜਕੀ ਦਾ ਪਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ, ਜਿਸ ਨੂੰ ਕਿ ਨੇੜੇ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਉੱਥੇ ਉਸ ਦਾ ਇਲਾਜ ਜਾਰੀ ਹੈ। ਡਾਕਟਰਾਂ ਦੇ ਮੁਤਾਬਿਕ ਉਹਨਾਂ ਕੋਲ 3 ਗੰਭੀਰ ਜ਼ਖਮੀ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦੇ ਗਏ ਸੀ ਤੇ ਜਿਨ੍ਹਾਂ ਵਿੱਚ 2 ਔਰਤਾਂ ਤੇ ਇੱਕ ਮਰਦ ਸ਼ਾਮਲ ਸੀ ਤੇ ਜ਼ਖਮੀਆਂ ਦੇ ਵਿੱਚ 22 ਸਾਲਾ ਲਖਬੀਰ ਕੌਰ ਸੀ ਤੇ ਉਸ ਦੀ ਇਲਾਜ ਦੌਰਾਨ ਹੀ ਮੌਤ ਹੋ ਗਈ।
ਇਹ ਜੀ ਆਪਣੇ ਖੇਤ ਇੱਥੇ ਲੇਬਰ ਕੰਮ ਕਰਨ ਆਉਂਦੀ ਸੀ ਤੇ ਇਧਰੋਂ ਗੱਡੀ ਮੂਹਰਿਓਂ ਤੇਜ਼ ਬਾਹਲੀ ਆ ਰਹੀ ਸੀ, ਡਿੱਕ ਡੋਲੇ ਖਾਂਦੀ। ਉਹ ਰਾਜੂ ਮੁੰਡਾ ਜਿਹੜਾ ਮੋਟਰਸਾਈਕਲ ਤੇ, ਉਹਨੇ ਕੱਚੇ ਲਾ ਲਿਆ, ਕੱਚੇ ਲਿਆ ਕੇ ਵੀ ਗੱਡੀ ਵਾਲਿਆਂ ਨੇ ਵਿੱਚ ਮਾਰ ਕੇ ਤੇ ਕੁੜੀ ਦੀ ਡੈੱਥ ਹੋ ਗਈ ਹੈ। ਉਹਨਾਂ ਦੋ ਜੀਆਂ ਦੇ ਸੱਟਾਂ ਬਹੁਤ ਜ਼ਿਆਦਾ ਵੱਜ ਗਈਆਂ। ਹਾਂਜੀ,
ਵਾਪਰਿਆ ਕਿਸ ਤਰ੍ਹਾਂ ਘਟਨਾ? ਕੋਈ ਨਸ਼ਾ ਕੀਤਾ ਸੀ ਉਹਦਾ ਕਿ ਕਿਸ ਤਰ੍ਹਾਂ?
ਇਹ ਅਜੇ ਡਰਾਈਵਰ ਭੱਜ ਗਿਆ, ਜਾਣੀ ਕਿ ਇੱਥੋਂ ਹੋਰ ਗੱਡੀਆਂ ਮੰਗਾ ਕੇ ਜਾਣੀ ਇੱਥੋਂ ਨਿਕਲ ਗਏ ਆ ਉਹ, ਤਾਂ ਕੋਈ ਪਤਾ ਨਹੀਂ ਲੱਗਾ ਅਜੇ।
ਮੌਕੇ ਤੇ ਪੁਲਿਸ ਪਹੁੰਚੀ ਸੀ?
ਪੁਲਿਸ ਆਈ ਹੈ, ਇੱਕ ਐਸਆਈ ਉੱਥੇ ਮੈਂ ਗਿਆ ਵਿਆ ਹਸਪਤਾਲ 'ਚ, ਉੱਥੇ ਹੈ, ਇੱਥੋਂ ਹੀ ਗਿਆ।
ਕੀ ਮੰਗ ਕਰਦੇ?
ਮੰਗ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਹੁਣ ਕੁੜੀ ਦਾ ਪਿਓ ਮਰੇ ਨੂੰ ਅਜੇ 4-5 ਮਹੀਨੇ ਹੋਏ ਆ, ਬਹੁਤ ਮਾੜਾ ਕੰਮ ਹੋ ਗਿਆ ਜਿਹੜੀ ਕੁੜੀ ਦੀ ਡੈਥ ਹੋਈ ਹੈ।
ਪੇਸ਼ੈਂਟ ਐਕਸੀਡੈਂਟ ਵਾਲੇ ਤਿੰਨ ਆਏ ਸੀਗੇ ਸਾਡੇ ਕੋਲੇ ਅੱਜ। ਇੱਕ ਤਾਂ ਅਖੀਰਲੇ ਸਾਹਾਂ 'ਤੇ ਸੀ, ਗੈਸਪਿੰਗ ਕਰ ਰਹੀ ਸੀ, ਬੁਰੀ ਹਾਲਤ ਸੀ। ਲਖਵੀਰ ਕੌਰ ਲੜਕੀ ਸੀਗੀ, 22 ਸਾਲ ਏਜ ਸੀਗੀ ਉਹਦੀ, ਪਿੰਡ ਮਹਿਣਾ ਇਹਨਾਂ ਦਾ। ਉਹਦੀ ਤਾਂ ਡੈਥ ਹੋ ਗਈ ਉਸ ਵੇਲੇ 10-15 ਮਿੰਟ ਬਾਅਦ ਹੀ। ਅਸੀਂ ਕੋਸ਼ਿਸ਼ ਕੀਤੀ ਸੀ ਸਾਡੀ ਟੀਮ ਨੇ, ਪਰ ਉਹਨੂੰ ਨਹੀਂ ਬਚਾ ਪਾਏ। ਬਾਕੀ ਉਹਨਾਂ ਦੇ ਨਾਲ ਸੀਗੇ ਇੱਕ ਭਗਵਾਨ ਸਿੰਘ ਪੇਸ਼ੈਂਟ ਹੈ ਜੀ, ਇੱਕ ਅਮਰਜੀਤ ਕੌਰ ਹੈ, ਦੋਨੋਂ ਹਸਬੈਂਡ ਵਾਈਫ ਹੈਗੇ, 48 ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ, ਮਹਿਣੇ ਦੇ ਹੈਗੇ ਦੋਨੋਂ। ਤਾਂ ਉਹਨਾਂ ਦੋਨਾਂ ਦੀ ਹਾਲਤ ਵੈਸੇ ਸਟੇਬਲ ਹੈ, ਖਤਰੇ ਤੋਂ ਤਾਂ ਬਾਹਰ ਲੱਗ ਰਹੇ ਦੋਨੋਂ ਹੀ, ਪਰ ਅਜੇ ਉਹਨਾਂ ਦੇ ਨਾ CT scan ਅਤੇ ਹੋਰ ਐਕਸਰੇ ਵਗੈਰਾ ਹੋ ਰਹੇ ਆ, ਉਸ ਤੋਂ ਬਾਅਦ ਹੋਰ ਬਿਹਤਰ ਤਰੀਕੇ ਨਾਲ ਦੱਸ ਪਾਵਾਂਗੇ। ਵੈਸੇ ਕੋਸ਼ਿਸ਼ ਕਰਕੇ ਉਹਨਾਂ ਨੂੰ ਬਚਾ ਲਿਆ ਜਾਊਗਾ ਜੋ ਸਾਨੂੰ ਇਸ ਵੇਲੇ ਹਾਲਾਤ ਲੱਗ ਰਹੇ।
ਮੌਤ ਕਿੰਨੇ ਦੀ ਸਰ?
ਮੌਤ ਲਖਵੀਰ ਕੌਰ ਦੀ ਹੋਈ ਹੈ ਪੇਸ਼ੈਂਟ ਦੀ, 7:30 ਵਜੇ, 8 ਵਜੇ।
ਦੱਸ ਦਈਏ ਕਿ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਮੋਟਰਸਾਈਕਲ ਦਾ ਪਹੀਆ ਵੀ ਚਕਨਾਚੂਰ ਹੋ ਗਿਆ ਤੇ ਡਰਾਈਵਰ ਆਪਣਾ ਵਾਹਨ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਮੋਗਾ ਤੋਂ ਅਕਾੜਾ ਦੀ ਰਿਪੋਰਟ।